ਹਾਂ।
ਠੀਕ ਹੈ, ਹਾਂਜੀ।
ਅੱਛਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਅੱਜ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਸ਼ਾਮਿਲ ਹੋਏ ਹੋ। ਅੱਜ ਇੱਕ ਬਹੁਤ ਹੀ ਅਹਿਮ ਮੁੱਦੇ ਤੇ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਜਿਸ ਦੇ ਵਿੱਚ ਤੁਸੀਂ ਜਾਣਦੇ ਹੋ ਕਿ 1 ਜੂਨ 2024 ਨੂੰ ਪੰਜਾਬ ਸੂਬੇ ਵਿਖੇ, ਮੋਹਾਲੀ ਜ਼ਿਲ੍ਹੇ ਵਿਖੇ ਵੋਟਾਂ ਪੈਣੀਆਂ ਨੇ ਔਰ 1 ਜੂਨ ਤੋਂ ਪਹਿਲਾਂ 72 ਘੰਟੇ ਬਹੁਤ ਹੀ ਅਹਿਮ ਹੁੰਦੇ ਹੈ, ਜਿਸ ਦੇ ਵਿੱਚ ਹਰ ਤਰ੍ਹਾਂ ਦੀ movement of goods, cash, liquor, arms, ammunitions, ਹਰ ਚੀਜ਼ ਨੂੰ ਬੜੀ ਹੀ ਸਟ੍ਰਿਕਟ ਤਰੀਕੇ ਦੇ ਨਾਲ ਮੋਨੀਟਰ ਕੀਤਾ ਜਾਣਾ ਹੁੰਦਾ ਹੈ। ਉਹ 72 ਘੰਟੇ ਜਿਹੜੇ ਹੈ, ਉਹ ਕੱਲ੍ਹ 29 ਤਰੀਕ ਤੋਂ ਸ਼ੁਰੂ ਹੋ ਜਾਣੇ ਹੈ। ਇਸ ਕਰਕੇ ਅੱਜ ਤੁਹਾਡੇ ਰਾਹੀਂ ਅਸੀਂ ਸਾਰੇ ਪਬਲਿਕ ਨੂੰ, ਪੋਲੀਟੀਕਲ ਪਾਰਟੀਆਂ ਨੂੰ, ਪਬਲਿਕ ਰਿਪਰੈਜ਼ੈਂਟੇਟਿਵਸ ਨੂੰ ਅਤੇ ਆਮ ਪਬਲਿਕ ਨੂੰ ਇਹ ਜਾਣੂ ਕਰਵਾਉਣਾ ਚਾਹੁੰਦੇ ਹਾਂ ਕਿ ਕਿਸ ਤਰ੍ਹਾਂ ਦੀ ਰਿਸਟ੍ਰਿਕਸ਼ਨਸ ਇਨ ਪਲੇਸ ਹੋਣਗੀਆਂ ਜ਼ਿਲ੍ਹਾ ਪ੍ਰਸ਼ਾਸਨ ਮੋਹਾਲੀ ਵੱਲੋਂ, ਪੁਲਿਸ ਵੱਲੋਂ ਅਤੇ ਸਾਰੇ ਮਹਿਕਮੇ ਜਿਵੇਂ ਕਿ GST, excise ਅਤੇ ਹੋਰ ਐਨਫੋਰਸਮੈਂਟ ਏਜੰਸੀਜ਼ ਵੱਲੋਂ। 72 ਘੰਟੇ ਦਾ protocol Election Commission of India ਵੱਲੋਂ ਬੜਾ ਡਿਟੇਲ ਦੇ ਵਿੱਚ ਨਿਰਧਾਰਿਤ ਕੀਤਾ ਹੋਇਆ ਹੈ, ਜਿਸ ਦੇ ਵਿੱਚ ਹਰ ਥਾਣੇ ਲੈਵਲ ਦੇ ਅਫਸਰ ਨੂੰ ਇਹ ਹਦਾਇਤ ਹੈ ਕਿ ਉਹ ਸਟ੍ਰਿਕਟਲੀ ਆਪਦੇ ਆਪਦੇ ਏਰੀਆ ਦੇ ਵਿੱਚ ਮੋਨੀਟਰ ਕਰਨਗੇ ਕਿ ਕਿਸੇ ਵੀ ਤਰ੍ਹਾਂ ਦੀ ਇਲੀਗਲ ਸਬਸਟੈਂਸਿਸ ਦੀ ਮੂਵਮੈਂਟ ਨਾ ਹੋਵੇ। ਸਾਰਾ ਪੁਲਿਸ ਪ੍ਰਸ਼ਾਸਨ, ਸਾਰਾ ਜ਼ਿਲ੍ਹਾ ਪ੍ਰਸ਼ਾਸਨ ਇਸੇ ਕੰਮ ਵਾਸਤੇ ਵਚਨਬੱਧ ਰਹੇਗਾ। ਇਸ ਦੇ ਨਾਲ ਹੀ ਲਾਈਟ ਵਹੀਕਲਸ, ਲੋਰੀਜ਼ ਦੀ ਮੂਵਮੈਂਟ, ਇੰਟਰਸਟੇਟ ਬਾਰਡਰਸ ਦੇ ਉੱਤੇ across border movement of vehicles, cash, people also, ਉਹ ਵੀ ਚੈੱਕ ਹੋਏਗੀ। ਇਸ ਦੇ ਨਾਲ ਹੀ ਜਿਹੜੇ ਐਕਸਾਈਜ਼ ਡਿਪਾਰਟਮੈਂਟ ਜਾਂ GST department ਵੱਲੋਂ ਨਾਕੇ ਲਾਏ ਜਾਂਦੇ ਹੈ, ਉਹਦੇ ਉੱਤੇ ਵੀ ਖਾਸ ਮੋਨੀਟਰਿੰਗ ਰਹੇਗੀ ਤਾਂ ਕਿ ਲਿਕਰ ਕੀ ਜਾਂ ਹੋਰ ਤਰ੍ਹਾਂ ਦੇ ਗਿਫਟ ਆਈਟਮਸ ਦੀ ਮੂਵਮੈਂਟ ਨਾ ਹੋਵੇ। ਆਰਮਸ ਐਂਡ ਐਮੂਨੀਸ਼ਨਸ ਲਈ ਨਾਕਿਆਂ ਦੇ ਉੱਤੇ ਅਤੇ ਇੰਟਰਸਟੇਟ ਬਾਰਡਰਸ ਦੇ ਉੱਤੇ P-3 ਡੇ ਜਿਹਨੂੰ ਕਹਿੰਦੇ ਆ, 72 ਘੰਟੇ ਜਦੋਂ P-3 ਡੇ ਨੂੰ ਸ਼ੁਰੂ ਹੁੰਦੇ ਆ, ਕੱਲ੍ਹ ਤੋਂ ਉਹਦੀ ਜਿਹੜੀ ਤਹਿਕੀਕਾਤ ਹੈ ਉਹ ਹੋਰ ਡਿਟੇਲ ਦੇ ਵਿੱਚ ਹੋਰ ਸਟ੍ਰਿਕਟਲੀ ਕੀਤੀ ਜਾਵੇਗੀ। ਜਿੱਥੇ ਸਾਡੇ ਸ਼ੈਡੋ ਏਰੀਆਜ਼ ਬਣੇ ਹੋਏ ਨੇ, ਜਿਵੇਂ ਤੁਹਾਨੂੰ ਪਤਾ ਹੈ ਕਿ 8 ਬੂਥ ਸਾਡੇ ਖਰੜ ਵਿਖੇ ਇਹੋ ਜਿਹੇ ਏਰੀਆਜ਼ ਦੇ ਵਿੱਚ ਨੇ ਜਿੱਥੇ ਮੋਬਾਈਲ ਕਨੈਕਟੀਵਿਟੀ ਘੱਟ ਹੈ, ਉੱਥੇ ਲਈ ਅਸੀਂ ਖਾਸ ਤੌਰ ਤੇ ਮੋਟਰਸਾਈਕਲ ਅਤੇ ਹੋਰ ਤਰ੍ਹਾਂ ਦੇ ਮੈਸੇਂਜਰਸ ਦਾ ਅਰੇਂਜਮੈਂਟ ਕਰਾਂਗੇ ਤਾਂ ਕਿ ਕੋਈ ਵੀ ਇਨਫੋਰਮੇਸ਼ਨ ਹੈ ਜਿਹੜੀ ਉੱਥੋਂ ਸਾਨੂੰ ਆਉਣੀ ਹੈ, ਉਹ ਛੇਤੀ ਤੋਂ ਛੇਤੀ ਆ ਸਕੇ। ਜਿਵੇਂ ਤੁਸੀਂ ਜਾਣਦੇ ਹੋ ਕਿ ਪੋਲਿੰਗ ਸਟੇਸ਼ਨ ਦੇ ਉੱਤੇ ਜਿਹੜੇ 8 ਪੋਲਿੰਗ ਸਟੇਸ਼ਨਸ ਪੋਲ ਡੇ ਦੇ ਉੱਤੇ ਸ਼ੈਡੋ ਏਰੀਆ ਦੇ ਵਿੱਚ ਹੋਣਗੇ, ਉੱਥੇ ਤਾਂ ਅਸੀਂ ਖਾਸ ਅਰੇਂਜਮੈਂਟ ਸ਼ੈਡੋ ਏਰੀਆ ਲਈ ਕਰ ਹੀ ਰਹੇ ਹਾਂ। ਉੱਥੇ ਮਾਈਕਰੋ ਆਬਜ਼ਰਵਰਸ ਲੱਗਣਗੇ, ਉੱਥੇ ਵੈਬਕਾਸਟਿੰਗ ਹੋਵੇਗੀ ਔਰ CCTV cameras ਦਾ ਪ੍ਰਬੰਧ ਹੋਵੇਗਾ।
ਐਡਵਾਂਸ ਪੁਲਿਸ ਡਿਪਲੋਇਮੈਂਟ ਪਲਾਨ ਅਸੀਂ ਬਣਾ ਚੁੱਕੇ ਹਾਂ, ਕਿਉਂਕਿ 72 ਘੰਟੇ ਦੀ ਡੈਡਲਾਈਨ ਕੱਲ੍ਹ ਤੋਂ ਸ਼ੁਰੂ ਹੋ ਜਾਣੀ ਹੈ, ਤਾਂ ਉਹਦੀ ਪੁਲਿਸ ਡਿਪਲੋਇਮੈਂਟ ਵੱਧ ਕੇ ਹੁੰਦੀ ਹੈ, ਅਲੱਗ ਪ੍ਰਕਾਰ ਨਾਲ ਹੁੰਦੀ ਹੈ, ਤਾਂ ਉਹਦਾ ਡਿਪਲੋਇਮੈਂਟ ਪਲਾਨ ਅੱਜ ਅਸੀਂ ਆਫੀਸਰਸ ਨਾਲ ਸਾਂਝਾ ਕਰਕੇ ਸ਼ੇਅਰ ਕਰਾਂਗੇ। ਉਸ ਦੇ ਨਾਲ ਹੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਇਹ ਵੀ ਹਦਾਇਤ ਹੈ ਕਿ ਕਿਸੇ ਵੀ ਤਰ੍ਹਾਂ ਦੀ ਫੰਡ ਦੀ ਡਿਸਬਰਸਮੈਂਟ, ਭਾਵੇਂ ਉਹ ਸੈਲਫ ਹੈਲਪ ਗਰੁੱਪਸ ਹੋਣ, ਭਾਵੇਂ ਉਹ ਐਨਜੀਓਜ਼ ਹੋਣ ਜਾਂ ਕੋਈ ਵੇਜਿਸ ਵੀ ਹੈ, ਉਹ ਇਨ 72 ਘੰਟੇ ਦੇ ਵਿੱਚ ਨਹੀਂ ਕੀਤੀ ਜਾਵੇਗੀ। ਤਾਂ ਕਰਕੇ ADC rural development ਵੀ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਹੋਣਗੇ ਤਾਂ ਕਿ ਉਹ ਇਸ ਗੱਲ ਨੂੰ ਸੁਨਿਸ਼ਚਿਤ ਕਰ ਸਕਣਗੇ। ਕਿਸੇ ਵੀ ਤਰ੍ਹਾਂ ਦਾ ਲੰਗਰ ਜਾਂ ਕਮਿਊਨਿਟੀ ਕਿਚਨ ਇਨ 72 ਘੰਟੇ ਦੇ ਵਿੱਚ ਨਹੀਂ ਅਲਾਉ ਕੀਤੀ ਜਾਵੇਗੀ। ਮੈਰਿਜ ਹਾਲਸ, ਕਮਿਊਨਿਟੀ ਹਾਲਸ ਔਰ ਬੈਂਕੁਏਟਸ ਦੇ ਵਿੱਚ ਵੀ ਖਾਸ ਤੌਰ ਤੇ AROs, SDMs ਵੱਲੋਂ ਚੈਕਿੰਗ ਕੀਤੀ ਜਾਵੇਗੀ ਤਾਂ ਕਿ ਕਿਸੇ ਵੀ ਇਲੈਕਸ਼ਨ ਸੰਬੰਧਿਤ ਫੰਕਸ਼ਨ ਦੀ ਬੁਕਿੰਗ ਨਾ ਹੋਵੇ। ਇਨ ਬੁਕਿੰਗਸ ਦੀ ਐਡਵਾਂਸ ਇਨਫੋਰਮੇਸ਼ਨ SDMs ਵੱਲੋਂ, AROs ਵੱਲੋਂ ਲਿੱਤੀ ਜਾਵੇਗੀ ਔਰ ਉਹਨੂੰ ਸਕਰੂਟਨਾਈਜ਼ ਕੀਤਾ ਜਾਵੇਗਾ ਤਾਂ ਕਿ ਕਿਸੇ ਹੋਰ ਆੜ ਦੇ ਵਿੱਚ ਵੀ ਇਲੈਕਸ਼ਨ ਸੰਬੰਧੀ ਪ੍ਰੋਗਰਾਮ ਨਾ ਕਰਾਇਆ ਜਾ ਸਕੇ। ਰੈਂਡਮ ਚੈਕਿੰਗਸ ਵੀ ਸਾਡੀ FST, SSTs ਔਰ ਹੋਰ ਟੀਮਸ ਆਲਰੇਡੀ ਫੀਲਡ ਦੇ ਵਿੱਚ ਨੇ। AROs ਵੱਲੋਂ random checkings in marriage halls, community halls ਦੀ ਕੀਤੀ ਜਾਵੇਗੀ। ਅੱਜ MCs ਔਰ EOs, BDPOs ਨੂੰ ਵੀ ਖਾਸ ਬੁਲਾਇਆ ਗਿਆ ਹੈ ਤਾਂ ਕਿ ਕਿਸੇ ਵੀ ਪੰਚਾਇਤ ਘਰ ਜਾਂ MC ਦੇ ਕਮਿਊਨਿਟੀ ਹਾਲ ਦੇ ਵਿੱਚ ਵੀ ਇਸ ਤਰ੍ਹਾਂ ਦਾ ਪ੍ਰੋਗਰਾਮ ਨਾ ਹੋ ਸਕੇ। ਗੈਸਟ ਹਾਊਸਿਸ, ਧਰਮਸ਼ਾਲਾਜ਼ ਦੇ ਉੱਤੇ ਵੀ ਖਾਸ ਤੌਰ ਤੇ ਨਜ਼ਰ ਰੱਖੀ ਜਾਵੇਗੀ ਤਾਂ ਕਿ ਇਨ 72 ਘੰਟੇ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਪੋਲੀਟੀਕਲ ਪਾਰਟੀਆਂ ਜਾਂ ਕੈਂਡੀਡੇਟਸ ਇਹਨਾਂ ਦੀ ਦੁਰਵਰਤੋਂ ਨਾ ਕਰ ਸਕਣ। So that is about the 72 hour protocol. ਇਹ P-3 ਡੇ, ਜਿਵੇਂ 29 ਮਈ ਤੋਂ ਸ਼ਾਮ ਨੂੰ ਇਹ ਸ਼ੁਰੂ ਹੋਵੇਗਾ ਔਰ 1 ਜੂਨ ਨੂੰ ਸ਼ਾਮ ਤੱਕ, ਐਂਡ ਆਫ ਪੋਲਿੰਗ ਤੱਕ ਇਹ ਚੱਲੇਗਾ। 48 ਆਵਰਸ ਦਾ ਵੱਖਰਾ ਪ੍ਰੋਟੋਕੋਲ ਹੈ, ਉਹਦੇ ਬਾਰੇ ਅਸੀਂ ਤੁਹਾਨੂੰ 30 ਤਰੀਕ ਨੂੰ ਮਿਲ ਕੇ ਅਲੱਗ ਤੌਰ ਤੇ ਜਾਣਕਾਰੀ ਦੇਵਾਂਗੇ।
ਆਊਟਸਾਈਡਰ ਦਾ ਇਸ਼ੂ ਰਹਿੰਦਾ ਜੀ, ਆਊਟਸਾਈਡਰਸ ਆ ਜਾਂਦੇ ਨੇ, ਉਹਦੇ ਬਾਰੇ ਕੁਝ?
ਹਾਂਜੀ, ਮੈਂ ਤਾਂ ਹੀ ਖਾਸ ਤੌਰ ਤੇ ਮੈਂਸ਼ਨ ਕੀਤਾ ਹੈ ਕਿ ਉਹ ਜਿਹੜਾ ਆਊਟਸਾਈਡਰਸ ਵਾਲੀ ਰਿਸਟ੍ਰਿਕਸ਼ਨ ਹੈ, ਉਹ 48 ਘੰਟੇ ਤੋਂ ਲਾਗੂ ਹੋ ਜਾਂਦੀ ਹੈ, ਤਾਂ ਉਹ P-2 ਡੇ, ਵਿਚ is 30 ਜੂਨ ਤੋਂ ਉਹ ਲਾਗੂ ਰਹੇਗੀ। 30 ਜੂਨ ਲਈ ਖਾਸ ਤੌਰ ਤੇ SDMs ਨੂੰ ਵੱਖਰੇ ਤੌਰ ਤੇ ਇੰਸਟਰਕਸ਼ਨਸ ਦਿੱਤੇ ਜਾਣਗੇ ਕਿ ਸਾਰੇ ਗੈਸਟ ਹਾਊਸਿਸ, ਹੋਟਲਸ, ਧਰਮਸ਼ਾਲਾਜ਼, ਇਹਨਾਂ ਨੂੰ ਚੈੱਕ ਕੀਤਾ ਜਾਵੇ ਤਾਂ ਕਿ ਕਿਸੇ ਵੀ ਤਰ੍ਹਾਂ ਦੇ ਪੋਲੀਟੀਕਲ ਫੰਕਸ਼ਨਰੀ ਜਿਹੜੇ ਇੱਥੇ ਦੇ ਵੋਟਰ ਨਹੀਂ ਹੈ, ਉਹਨਾਂ ਨੂੰ ਪਾਰਲੀਮੈਂਟਰੀ ਕਨਸਟੀਟਿਊਐਂਸੀ ਦੇ ਵਿੱਚ ਨਹੀਂ ਰਹਿਣ ਦਿੱਤਾ ਜਾਵੇਗਾ।
ਡੀਸੀ ਸਾਹਿਬ, ਅਕਸਰ ਦੇਖਿਆ ਜਾਂਦਾ ਜਦੋਂ ਵੀ VOTINGਸ ਹੁੰਦੀਆਂ ਨੇ, ਉਹਨਾਂ ਦੇ ਵਿੱਚ ਕੁਝ ਜਿਹੜੇ ਪੋਲਿੰਗ ਬੂਥਸ ਹੁੰਦੇ ਨੇ, ਉਹਨਾਂ ਦੇ ਉੱਤੇ ਸਟ੍ਰਿਕਟ ਨਜ਼ਰ ਹੁੰਦੀ ਹੈ। ਕੋਈ ਇਦਾਂ ਦੇ ਪੋਲਿੰਗ ਬੂਥ ਤੁਸੀਂ ਹਾਲੇ ਤੱਕ ਆਇਡੈਂਟੀਫਾਈ ਕੀਤੇ ਨੇ ਜਿਨ੍ਹਾਂ ਦੇ ਉੱਤੇ ਹੋ ਸਕਦਾ ਹੈ ਕਿ ਸਭ ਤੋਂ ਜ਼ਿਆਦਾ ਸਰਵੇਲੈਂਸ ਰਹੇ, ਕਿਉਂਕਿ ਉਹ ਜਿਹਨੂੰ ਕਹਿੰਦੇ ਨੇ ਕਿ ਕਰੂਸ਼ੀਅਲ ਬੂਥਸ ਹੋਣਗੇ?
ਹਾਂਜੀ, ਤਾਂ ਅਸੀਂ 89 ਬੂਥਸ, 89 ਬੂਥ ਅਸੀਂ ਵਲਨਰੇਬਲ ਅਤੇ ਕ੍ਰਿਟੀਕਲ ਕੈਟੇਗਰੀ ਦੇ ਵਿੱਚ ਪਾਏ ਹੈ। ਉਹ ਇਸ ਬੇਸਿਸ ਤੇ ਹੀ ਪਾਏ ਹੈ ਕਿ ਜਾਂ ਤਾਂ ਪਿਛਲੇ ਸਾਲਾਂ ਦੇ ਵਿੱਚ ਉੱਥੇ ਕੋਈ ਇੰਡਿਊਸਮੈਂਟ ਦੀ ਰਿਪੋਰਟਸ ਆਈ ਹੈ ਜਾਂ ਕੋਈ ਵਲਨਰੇਬਿਲਿਟੀ ਦੀ ਰਿਪੋਰਟਸ ਆਈ ਹੈ, ਕਿਸੇ ਨੂੰ ਕਿਸੇ ਤਰ੍ਹਾਂ ਦੀ ਰੀਝ ਦੇ ਕੇ ਵੋਟ ਪਵਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਜਾਂ ਡਰਾ ਧਮਕਾ ਕੇ, ਤਾਂ ਉਹ 89 ਬੂਥਸ ਔਰ 33 ਕ੍ਰਿਟੀਕਲ ਲੋਕੇਸ਼ਨਸ ਅਸੀਂ ਪੁਲਿਸ ਦੇ ਨਾਲ ਅਤੇ ਆਬਜ਼ਰਵਰ ਸਾਹਿਬਾਨ ਦੇ ਨਾਲ ਕੰਸਲਟ ਕਰਕੇ ਡੈਜ਼ਿਗਨੇਟ ਕੀਤੇ ਹੈ। ਉੱਥੇ ਅਸੀਂ ਖਾਸ ਤੌਰ ਤੇ ਅਰੇਂਜਮੈਂਟ ਕਰ ਰਹੇ ਹਾਂ ਕਿ CAPF ਦੀ ਡਿਪਲੋਇਮੈਂਟ ਉੱਥੇ ਹੋਵੇ, ਐਡੀਸ਼ਨਲ ਫੋਰਸਸ ਹੋਣ। ਵੈਬਕਾਸਟਿੰਗ ਇਸ ਇਲੈਕਸ਼ਨ ਦੇ ਵਿੱਚ ਸਾਰੇ 100% ਬੂਥਸ ਤੇ ਹੋ ਰਹੀ ਹੈ, ਲੇਕਿਨ ਮਾਈਕਰੋ ਆਬਜ਼ਰਵਰਸ ਖਾਸ ਤੌਰ ਤੇ ਇਨ ਵਲਨਰੇਬਲ ਬੂਥਸ ਦੇ ਉੱਤੇ ਲੱਗਣਗੇ।
ਮੈਮ, ਸੈਂਸਿਟਿਵ ਬੂਥ ਦੇ ਨਾਲ ਨਾਲ ਕਿਉਂਕਿ ਹੀਟ ਵੇਵ ਦਾ ਬਹੁਤ ਜ਼ਿਆਦਾ ਇਸ ਵਾਰ ਹੈ, ਉਹਦੇ ਵਾਸਤੇ ਕਿਸ ਤਰ੍ਹਾਂ ਕਿਸੇ ਨੂੰ ਕੋਈ ਦਿੱਕਤ ਨਾ ਹੋਵੇ, ਹੈਲਥ ਡਿਪਾਰਟਮੈਂਟ ਦੇ ਨਾਲ ਕੋਈ ਕੋਆਰਡੀਨੇਸ਼ਨ ਕੀਤਾ ਗਿਆ ਪੋਲਿੰਗ ਬੂਥ?
ਹਾਂਜੀ, ਤਾਂ ਪਿਛਲੇ ਦੋ ਟ੍ਰੇਨਿੰਗਸ ਦੇ ਵਿੱਚ 26 ਤਰੀਕ ਨੂੰ ਸੰਡੇ ਨੂੰ ਸਾਡੀ ਪੋਲਿੰਗ ਪਾਰਟੀਆਂ ਦੀ ਟ੍ਰੇਨਿੰਗ ਸੀ ਹਰ ਹਲਕੇ ਦੇ ਵਿੱਚ, ਔਰ 19 ਤਰੀਕ ਨੂੰ ਵੀ ਅਸੀਂ ਇੱਕ ਟ੍ਰੇਨਿੰਗ ਕਰਾਈ ਸੀ। ਉਸ ਦੇ ਵਿੱਚ ਅਸੀਂ ਖਾਸ ਤੌਰ 'ਤੇ ਆਸ਼ਾ ਵਰਕਰਸ ਅਤੇ ਆਂਗਣਵਾੜੀ ਵਰਕਰਸ ਨੂੰ ਬੁਲਾ ਕੇ ਉਹਨਾਂ ਦੀ ਹੀਟ ਵੇਵ ਦੇ ਉੱਤੇ ਟ੍ਰੇਨਿੰਗ ਕਰਾਈ ਹੈ ਸਿਵਲ ਸਰਜਨ ਦਫ਼ਤਰ ਵੱਲੋਂ, ਔਰ ਉਹਨਾਂ ਦੀ ਮੈਪਿੰਗ ਕਰਾਈ ਹੈ ਤਾਂ ਕਿ ਹਰ ਪਾਰਟੀ ਨੂੰ ਪਤਾ ਹੋਵੇ, ਹਰ BLO ਨੂੰ ਪਤਾ ਹੋਵੇ ਕਿ ਉਹਨਾਂ ਦੇ ਕਾਊਂਟਰ ਪਾਰਟ ਆਸ਼ਾ ਵਰਕਰ ਕੌਣ ਨੇ, ਜਿਹੜੇ ਕਿ ਪੋਲ ਡੇ ਵਾਲੇ ਦਿਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਉੱਥੇ ਮੌਜੂਦ ਰਹਿਣਗੇ ਫਸਟ ਏਡ ਕਿੱਟ ਲੈ ਕੇ। ਅਸੀਂ ਖਾਸ ਤੌਰ ਤੇ ਇੱਕ ਫਸਟ ਏਡ ਕਿੱਟ ਬਣਵਾਈ ਹੈ ਜਿਸ ਦੇ ਵਿੱਚ ORS ਦੇ ਪੈਕੇਟਸ ਹੈ, ਕੈਂਡੀਜ਼ ਹੈ, ਹੋਰ ਤਰ੍ਹਾਂ ਦੇ ਜਿਹੜੇ ਸਿਵਲ ਸਰਜਨ ਵੱਲੋਂ ਪ੍ਰਿਸਕ੍ਰਾਈਬਡ ਆਬਜੈਕਟਸ ਨੇ, ਉਹ ਫਸਟ ਏਡ ਕਿੱਟ ਦੇ ਵਿੱਚ ਹੈਗੇ ਨੇ ਤਾਂ ਕਿ ਉੱਥੇ ਕਿਸੇ ਤਰ੍ਹਾਂ ਦੀ ਸਮੱਸਿਆ ਨਾ ਆਏ। ਉਸ ਦੇ ਨਾਲ ਹੀ ਹਰ ਨੀਅਰੈਸਟ ਹੈਲਥ ਫੈਸਿਲਿਟੀ ਦੀ ਮੈਪਿੰਗ ਅਸੀਂ ਹਰ ਪੋਲਿੰਗ ਸਟੇਸ਼ਨ ਦੇ ਨਾਲ ਕਰਾਈ ਹੈ ਤਾਂ ਕਿ ਪੋਲਿੰਗ ਸਟੇਸ਼ਨ ਦੇ ਉੱਤੇ ਕੋਈ ਐਮਰਜੈਂਸੀ ਹੋਣ ਵੇਲੇ ਇਹ ਪਤਾ ਹੋਵੇ ਕਿ ਕਿੱਥੇ ਨੀਅਰੈਸਟ ਹਸਪਤਾਲ ਹੈ ਜਿੱਥੇ ਪੇਸ਼ੈਂਟ ਨੂੰ ਲਿਜਾਇਆ ਜਾ ਸਕੇ।
SP ਸਾਹਿਬ, ਪੁਲਿਸ ਦਾ ਇਸ ਦੇ ਵਿੱਚ ਕੋਈ ਖਾਸਾ ਰੋਲ ਰਹੇਗਾ, ਖਾਸ ਕਰਕੇ ਜਿਹੜੇ ਕ੍ਰਿਟੀਕਲ ਬੂਥ ਹੈਗੇ ਨੇ, ਔਰ ਜਿਸ ਤਰੀਕੇ ਨਾਲ ਆਊਟਸਾਈਡਰਸ ਦਾ ਲਗਾਤਾਰ ਜ਼ਿਕਰ ਕੀਤਾ ਜਾਂਦਾ, ਮੋਸਟਲੀ ਉਹਨਾਂ ਦੇ ਟਾਰਗੇਟ ਜਿਹੜੇ ਨੇ ਉਹ ਉਹਨਾਂ ਥਾਵਾਂ ਦੇ ਹੋਟਲਸ ਜਾਂ ਥਾਵਾਂ ਹੁੰਦੀਆਂ ਨੇ ਜਿਹੜੇ ਰਿਮੋਟ ਏਰੀਆਜ਼ ਹੁੰਦੇ ਨੇ, ਖਾਸ ਕਰ ਉਹਨਾਂ ਦੇ ਕਿਸ ਤਰੀਕੇ ਦੇ ਨਾਲ ਪੁਲਿਸ ਜਿਹੜੀ ਅਸਰ
ਤੁਸੀਂ ਦੋ ਚੀਜ਼ਾਂ ਪੁੱਛੀਆਂ ਨੇ, ਜਿਵੇਂ ਕਿ DC madam ਨੇ ਬੜੇ ਡਿਟੇਲਸ ਤੁਹਾਨੂੰ 72 ਆਰ ਪਲਾਨ ਬਾਰੇ ਤੇ 48 ਆਰ ਪਲਾਨ ਬਾਰੇ ਦੱਸਿਆ। ਜਿਹੜੇ 48 ਘੰਟੇ ਹੈ ਆਪਣੇ 30 ਤਰੀਕ ਨੂੰ ਸ਼ਾਮ ਤੋਂ ਸਟਾਰਟ ਹੁੰਦੇ ਨੇ, ਜਦੋਂ ਕਿ ਸਾਰੀ ਜਿਹੜੀ ਕੈਂਪੇਨਿੰਗ ਹੈਗੀ ਹੈ ਉਹ ਜਿਹੜੇ ਸਟਾਰ ਕੈਂਪੇਨਰਸ ਜਾਂ ਬਾਹਰੋਂ ਜਿਹੜੇ ਵਿਅਕਤੀ ਆ ਰਹੇ, ਉਹ ਸਾਰੇ ਜਿਹੜੇ ਹੈਗੇ ਬੰਦ ਹੋ ਜਾਂਦੇ ਨੇ। ਆਊਟਸਾਈਡਰਸ ਜਿਹੜੇ ਹੈਗੇ ਕੋਈ ਵੀ ਅਲਾਊਡ ਨਹੀਂ ਹੋਣਗੇ। ਜਿਵੇਂ ਆਪਾਂ ਜਾਣਦੇ ਹਾਂ ਕਿ ਆਪਣੇ ਡਿਸਟ੍ਰਿਕਟ ਦੇ ਇੰਟਰਸਟੇਟ, ਕਾਫੀ ਲੰਬਾ ਇੰਟਰਸਟੇਟ ਬਾਰਡਰ ਹੈਗਾ, ਆਪ ਨੂੰ ਹਰਿਆਣਾ, ਹਿਮਾਚਲ ਤੇ ਚੰਡੀਗੜ੍ਹ ਜਿਹੜਾ ਹੈਗੇ ਇਹ ਏਰੀਆਜ਼ ਲੱਗਦੇ ਹੈ। ਹਰਿਆਣਾ ਦੇ ਵਿੱਚ ਇਲੈਕਸ਼ਨ ਜਿਹੜਾ ਆਲਰੇਡੀ ਹੋ ਚੁੱਕਿਆ ਹੈਗਾ, ਤਾਂ ਉਧਰ ਉਸ ਬਾਰਡਰ ਤੇ ਸਾਡੀ ਖਾਸ ਜਿਹੜੀ ਹੈਗੀ ਹੈ ਉਹ ਨਿਗਰਾਨੀ ਰਹੇਗੀ। ਸਾਡੀ ਆਪਣੀ ਫੋਰਸ ਦੇ ਨਾਲ ਨਾਲ ਅਸੀਂ ਪੈਰਾਮਿਲਟਰੀ ਫੋਰਸ ਵੀ ਉੱਥੇ ਡਿਪਲੋਏ ਕੀਤੀ ਹੋਈ ਹੈ ਇਸ 48 ਆਵਰਸ ਦੇ ਵਿੱਚ। ਪਲੱਸ ਇਸ ਦੇ ਨਾਲ ਨਾਲ ਸਾਡੇ ਜਿਹੜੇ ਕਾਊਂਟਰ ਪਾਰਟ ਜ਼ਿਲ੍ਹੇ ਹੈਗੇ ਹੈ ਅੰਬਾਲਾ ਤੇ ਪੰਚਕੂਲਾ, ਉਹਨਾਂ ਨੂੰ ਵੀ ਅਸੀਂ ਆਲਰੇਡੀ ਰਿਕੁਐਸਟ ਕਰ ਚੁੱਕੇ, ਉਹਨਾਂ ਵੱਲੋਂ ਵੀ ਪ੍ਰੋਪਰ ਡਿਪਲੋਇਮੈਂਟ ਹੋਏਗੀ ਤਾਂ ਕਿ ਜਿਹੜਾ ਇੰਟਰਸਟੇਟ ਬਾਰਡਰ ਹੈ ਉਹ ਪ੍ਰੋਪਰ ਸੀਲ ਕੀਤਾ ਜਾਏਗਾ। ਇਹਦੇ ਰਿਗਾਰਡਿੰਗ ਜਿਹੜੇ 72 ਆਰ ਦਾ ਜਿਹੜਾ ਅੱਜ ਜਿਸ ਵਾਸਤੇ ਆਪਾਂ ਇਕੱਠੇ ਹੋਏ ਆ, ਉਹਦਾ ਮੇਨ ਉਦੇਸ਼ ਇਹੀ ਹੈ ਜੀ ਕਿ ਉਹ 48 ਆਵਰਸ ਤੋਂ ਪਹਿਲਾਂ ਹੀ ਸਾਡੀ ਜਿਹੜੀ ਡਿਪਲੋਇਮੈਂਟ ਪਲਾਨ ਹੈ ਉਹ ਸਾਰਾ ਫਿਕਸ ਹੋ ਜਾਏ, ਜਿਹੜੀ ਸਾਡੀ ਤਿਆਰੀ ਹੈ ਉਹ 24 ਘੰਟੇ ਤੋਂ ਪਹਿਲਾਂ ਹੀ ਜਿਹੜੀ ਹੈਗੀ ਆ ਅਸੀਂ ਇਲੈਕਸ਼ਨ ਮੋਡ 'ਚ ਆ ਜਾਈਏ ਤੇ ਸਾਡੀ ਤਿਆਰੀ ਜਿਹੜੀ ਹੈ ਪ੍ਰੋਪਰ ਉਹ ਸਟਾਰਟ ਹੋ ਜਾਏਗੀ।
ਤੁਸੀਂ ਦੂਸਰਾ ਸਵਾਲ ਪੁੱਛਿਆ ਸੀ ਵਲਨਰੇਬਲ ਪੁਆਇੰਟਸ ਦਾ। ਜਿਵੇਂ ਕਿ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਟੋਟਲ 33 ਲੋਕੇਸ਼ਨਸ ਜਿਹੜੀਆਂ ਹੈਗੀਆਂ, ਉਹ ਵਲਨਰੇਬਲ ਅਸੀਂ ਆਇਡੈਂਟੀਫਾਈ ਕੀਤੀਆਂ in consultation with the observers, ਤੇ ਇਹਦੇ ਵਿੱਚ ਤੇ 89 ਇਹ ਟੋਟਲ ਬੂਥ ਬਣਦੇ ਨੇ। ਇਹਦਾ ਜਿਹੜਾ ਕ੍ਰਾਈਟੀਰੀਆ ਹੈ, ਇਹ ਤਾਂ ਜਿਹੜਾ ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਇੱਕ ਕ੍ਰਾਈਟੀਰੀਆ ਆਇਆ, ਇਹਨਾਂ ਚੋਂ ਇੱਕ ਬੂਥ ਤਾਂ ਇਹੀ ਹੈ ਕਿ ਜਿਹੜੀ ਪਰਸੈਂਟੇਜ VOTING ਦੇ ਹਿਸਾਬ ਨਾਲ ਲਾਸਟ ਇਲੈਕਸ਼ਨ ਦੇ ਉਸ ਹਿਸਾਬ ਨਾਲ ਕ੍ਰਾਈਟੀਰੀਆ ਫਿਟ ਕੀਤਾ ਗਿਆ। ਪਲੱਸ ਬਾਕੀ ਜਿਹੜੇ ਅਸੀਂ ਜਿਹੜੇ ਦੇਖ ਕੇ ਕਿ ਕੁਝ ਇਹੋ ਜਿਹੇ ਕੰਜਸਟਡ ਏਰੀਆ ਦੇ ਵਿੱਚ ਬੂਥ ਹੈ ਜਾਂ ਫਿਰ ਜਿੱਥੇ ਕੋਈ ਲੜਾਈ ਝਗੜਾ ਹੋਣ ਦੀ ਪੋਸੀਬਿਲਿਟੀ ਹੈ ਜਾਂ ਫਿਰ ਕੋਈ ਇੰਡਿਊਸਮੈਂਟ ਜਿਹੜੀ ਦੇਣ ਦੀ ਪੋਸੀਬਿਲਿਟੀ ਹੈ, ਉਸ ਪੁਆਇੰਟ ਆਫ View ਨਾਲ ਇਹਨਾਂ ਨੂੰ ਆਇਡੈਂਟੀਫਾਈ ਕੀਤਾ ਗਿਆ।
ਨਹੀਂ, ਹੋਟਲਸ ਦੀ ਮੈਂ ਗੱਲ ਕਰ ਰਿਹਾ ਸੀ, ਕਿਉਂਕਿ ਅਕਸਰ ਦੇਖਿਆ ਜਾਂਦਾ ਕਿ ਹੋਟਲਸ ਵਗੈਰਾ ਦੇ ਵਿੱਚ ਜਿਹੜੇ ਨੇ ਜ਼ਿਆਦਾਤਰ ਇਹੋ ਜਿਹੇ ਆਊਟਸਾਈਡਰਸ ਆ ਕੇ ਰਹਿੰਦੇ ਨੇ, ਉਹਨਾਂ ਦੇ ਉੱਤੇ, ਹੋਟਲਸ ਦੇ ਉੱਤੇ ਕਿਸ ਤਰੀਕੇ ਦਾ ਮੈਸੇਜ ਜਾਏਗਾ?
ਹਾਂਜੀ, ਇਹ ਸਾਡਾ ਆਲਰੇਡੀ ਜਿਹੜਾ ਹੈਗੇ ਸਾਰੇ ਹੋਟਲਸ ਨੂੰ ਮੈਸੇਜ ਜਾ ਚੁੱਕਿਆ ਹੈਗਾ ਕਿ 30 ਤਰੀਕ ਤੋਂ ਬਾਅਦ ਕੋਈ ਵੀ ਇਹੋ ਜਿਹਾ ਬੰਦਾ ਆ ਕੇ ਰਹਿੰਦਾ ਤਾਂ ਸਾਨੂੰ ਲਿਸਟਾਂ ਜਿਹੜੀਆਂ ਹੈਗੀਆਂ ਇਮੀਡੀਏਟਲੀ ਪ੍ਰੋਵਾਈਡ ਹੋਣਗੀਆਂ। ਤੇ ਜੇ ਕੋਈ ਵੀ ਆਊਟਸਾਈਡਰ ਬੰਦਾ ਇਹੋ ਜਿਹਾ ਵਿਦਆਊਟ ਐਨੀ ਰੀਜ਼ਨ ਜਾਂ ਵਿਦਆਊਟ ਇਲੈਕਸ਼ਨ ਦੇ ਸੰਬੰਧ ਦੇ ਵਿੱਚ ਕੋਈ ਵੀ ਇਹੋ ਜਿਹਾ ਬੰਦਾ ਪਾਇਆ ਜਾਂਦਾ ਇੱਥੇ, ਤਾਂ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਕੀਤੀ ਜਾਏਗੀ।
DC ਮੈਮ, 100 ਚੋਂ 1% ਲੈ ਕੇ ਚੱਲੋ ਵੀ ਜੇ ਬੂਥ ਕੈਪਚਰਿੰਗ ਹੁੰਦੀ ਹੈ, ਰਿਟਰਨਿੰਗ ਅਫਸਰ ਨੂੰ ਕੀ ਖਾਸ ਹਦਾਇਤਾਂ ਨੇ?
ਦੇਖੋ ਜੀ, booth capturing is an electoral offence as per the IPC and as per Representation of People's Act, ਤੇ ਉੱਥੇ ਇਮੀਡੀਏਟਲੀ ਜਿਹੜੀ ਸਾਡੀ FSTs, SSTs deployed ਹੁੰਦੀ ਹੈ, ਉਹ ਮੌਕੇ ਤੇ ਪਹੁੰਚ ਕੇ ਸਾਰਾ ਜਾਇਜ਼ਾ ਲੈਣਗੀਆਂ। ARO ਮੌਕੇ ਤੇ ਪਹੁੰਚ ਕੇ ਜਾਇਜ਼ਾ ਲੈਣਗੇ। ਪ੍ਰੀਜ਼ਾਈਡਿੰਗ ਆਫਿਸਰ ਲਈ ਨਿਰਧਾਰਿਤ ਹੈ ਕਿ ਉਹ ਕਿਸ ਤਰ੍ਹਾਂ ਰਿਪੋਰਟ ਕਰਨਗੇ ਕਿ ਜੋ ਕਿਸੇ ਤਰ੍ਹਾਂ ਦਾ ਵੀ ਫੋਰਸ ਜਿਹੜਾ ਹੈ ਪੁਲਿਸ ਸਟੇਸ਼ਨ, ਪੋਲਿੰਗ ਸਟੇਸ਼ਨ ਦੇ ਵਿੱਚ ਲਿਆਇਆ ਜਾਂਦਾ ਹੈ। ਬੂਥ ਕੈਪਚਰਿੰਗ, ਦੇਖੋ, ਸਮਝਣ ਵਾਲੀ ਗੱਲ ਹੈ ਕਿ ਜਾਂ ਕਿਸੇ ਨਾ ਕਿਸੇ ਇਨਫਲੂਐਂਸ ਨੂੰ ਦੇ ਕੇ ਜਾਂ ਕੋਈ ਫੋਰਸ ਕੋਅਰਜਨ ਕਰਕੇ ਬੂਥ ਕੈਪਚਰਿੰਗ ਕੀਤੀ ਜਾ ਸਕਦੀ ਹੈ। ਤਾਂ ਉਸ ਦੇ ਵਿੱਚ ਪੋਲਿੰਗ ਪਾਰਟੀ ਦਾ ਸਭ ਤੋਂ ਅਹਿਮ ਰੋਲ ਰਹਿੰਦਾ ਹੈ। ਸਭ ਤੋਂ ਪਹਿਲਾਂ ਤਾਂ ਉਹ ਰੈਜ਼ਿਸਟ ਕਰਨਗੇ, ਉੱਪਰ ਰਿਪੋਰਟ ਕਰਨਗੇ ਔਰ ਜਿਹੜੀ ਸਾਡੀ CAPF ਦੀ deployment, multiple tier of force deployment ਜਿਹੜੀ ਹੈ ਹਰ ਬੂਥ ਦੇ ਉੱਤੇ ਹੁੰਦੀ ਹੈ, ਉਸ ਦੇ ਵਿੱਚ ਨਾ ਸਿਰਫ ਸਟੇਟ ਪੁਲਿਸ ਸਗੋਂ ਬਾਹਰਲੀ ਪੁਲਿਸ ਵੀ ਲੱਗੀ ਹੁੰਦੀ ਹੈ, ਤਾਂ ਉਹਨਾਂ ਨੂੰ ਵੀ ਸਖਤ ਹਦਾਇਤਾਂ ਨੇ ਕਿ ਇਸ ਤਰ੍ਹਾਂ ਦਾ ਕੋਈ ਵੀ ਅਟੈਂਪਟ ਜਿਹੜਾ ਹੈ ਸਕਸੈਸਫੁਲ ਨਾ ਹੋਣ ਦਿੱਤਾ ਜਾਵੇ।
ਇਹ 'ਚ ਮੈਂ ਐਡ ਵੀ ਕਰਨਾ ਚਾਹੂੰਗਾ ਬੂਥ ਕੈਪਚਰਿੰਗ ਵਾਲੇ ਪੁਆਇੰਟ ਦੇ ਵਿੱਚ।
ਇੱਕ ਇਹ ਵੀ ਚਰਚਾ ਸੀ,
ਇਹ 'ਚ ਜਿਹੜੀ ਸਾਡੀ ਸਾਰੀ ਪੋਲਿੰਗ ਬੂਥ ਦੇ ਉੱਤੇ ਫੋਰਸ ਡਿਪਲੋਇਮੈਂਟ ਹੋਈ ਵੀ ਹੈ, ਅਸੀਂ ਕਾਫੀ ਹੱਦ ਤੱਕ ਕੋਸ਼ਿਸ਼ ਕੀਤੀ ਹੈ ਕਿ ਪੈਰਾਮਿਲਟਰੀ ਫੋਰਸ ਜਿਹੜੀ ਹੈ ਡਿਪਲੋਏ ਹੋਵੇ। ਇਸ ਤੋਂ ਇਲਾਵਾ ਜਿਹੜੀ ਸਾਡੀ ਫੋਰਸਿਸ ਹੈ, ਉਸ ਤੋਂ ਇਲਾਵਾ ਸਾਡੀ ਜਿਹੜੀ ਪੈਟਰੋਲਿੰਗ ਪਾਰਟੀਜ਼ ਹੈ, ਕਰੀਬ 70 ਦੇ ਆਸ-ਪਾਸ ਪੈਟਰੋਲਿੰਗ ਪਾਰਟੀ ਸਾਡੀਆਂ ਵੱਖ-ਵੱਖ ਆਫੀਸਰਸ ਦੇ ਅੰਡਰ ਜਿਹੜੀਆਂ ਹੈਗੀਆਂ ਪੂਰੇ ਡਿਸਟ੍ਰਿਕਟ ਦੇ ਵਿੱਚ ਘੁੰਮ ਰਹੀਆਂ ਹੋਣਗੀਆਂ। ਇਸ ਤੋਂ ਇਲਾਵਾ ਜਿਹੜੀਆਂ ਰੂਟ ਜ਼ੋਨ ਸਾਡੇ ਪਲਾਨ ਬਣਦੇ ਆ, ਜਿਵੇਂ ਕਿ ਮੈਡਮ ਨੇ ਦੱਸਿਆ, ਉਹ duty magistrates along with our patrolling parties ਅਲੱਗ ਤੋਂ ਘੁੰਮ ਰਹੇ ਹੋਣਗੇ। ਤਾਂ ਇਸ ਕਰਕੇ ਬੂਥ ਆਪਣਾ ਜਿਹੜਾ ਸ਼ਹਿਰੀ ਏਰੀਆ ਬਹੁਤ ਨੇੜੇ ਹੈ, ਬਹੁਤ ਜ਼ਿਆਦਾ ਡਿਸਟੈਂਸਸ ਬਹੁਤ ਜ਼ਿਆਦਾ ਲੰਬੇ ਨਹੀਂ, ਆਪਾਂ ਨੂੰ ਇਸ ਚੀਜ਼ ਦੀ ਐਡਵਾਂਟੇਜ ਹੈ। ਤਾਂ ਇਮੀਡੀਏਟਲੀ ਕੋਈ ਇਹੋ ਜਿਹੀ ਬੰਦਾ ਕੋਈ ਹਰਕਤ ਕਰਨ ਦੀ ਸੋਚ ਵੀ ਸਕਦਾ, ਤਾਂ ਇਮੀਡੀਏਟਲੀ ਅਸੀਂ ਜਿਹੜੀ ਹੈਗੀ ਹੈ ਪੁਲਿਸ ਵੱਲੋਂ ਰਿਸਪੌਂਡ ਕੀਤਾ ਜਾਏਗਾ। ਤੇ ਮੈਂ ਤੁਹਾਡੇ ਮਾਧਿਅਮ ਨਾਲ ਸਾਰਿਆਂ ਨੂੰ ਇਹ ਕਹਿਣਾ ਵੀ ਚਾਹੂੰਗਾ ਕਿ ਜੇ ਕੋਈ ਸ਼ਰਾਰਤੀ ਅਨਸਰ ਇਸ ਟਾਈਪ ਦੀ ਕੋਈ ਸੋਚ ਵੀ ਰੱਖਦਾ ਹੈ, ਤਾਂ ਇਹ ਸਖਤ ਤੋਂ ਸਖਤ ਕਾਰਵਾਈ ਵਾਸਤੇ ਤਿਆਰ ਹੋ ਜਾਏ।
ਇੱਕ ਪ੍ਰੈਜ਼ਾਈਡਿੰਗ ਇਹ ਵੀ ਚਰਚਾ ਸੀ ਕਿ ਪ੍ਰੈਜ਼ਾਈਡਿੰਗ ਅਫਸਰ ਨੂੰ ਇੱਕ ਇਹ ਵੀ ਐਪ ਦਿੱਤੀ ਹੋਈ ਵੀ ਉਹਦੇ ਕਲਿੱਕ ਤੋਂ ਹੀ ਸਾਰਾ ਬੂਥ ਜਿਹੜਾ ਉਹ ਫਰੀਜ਼ ਹੋ ਜਾਊਗਾ।
ਵੀ ਜੇ ਇਨ ਕੇਸ ਇਦਾਂ ਦਾ ਕੁਝ ਹੁੰਦਾ ਹੈ, ਕੋਈ VOTING ਨਹੀਂ, ਕੋਈ ਕੁਝ ਨਹੀਂ ਹੋ ਸਕਦਾ, ਇਸ ਤਰੀਕੇ ਦਾ ਕੁਝ ਹੈਗਾ?
ਹਾਂਜੀ, ਦੇਖੋ, ਪ੍ਰੀਜ਼ਾਈਡਿੰਗ ਆਫਿਸਰ ਮੌਕੇ ਦਾ ਅਫਸਰ ਹੁੰਦਾ ਹੈ ਔਰ ਪ੍ਰੀਜ਼ਾਈਡਿੰਗ ਅਫਸਰ ਦੇ ਕਹੇ ਤੇ ਹੀ ਵੋਟਾਂ ਚੱਲਦੀਆਂ, ਉਹਨਾਂ ਦੇ ਕਹੇ ਤੇ ਹੀ ਵੋਟਾਂ ਰੁਕ ਵੀ ਜਾਂਦੀ ਹੈ। ਲੇਕਿਨ ਇਹ ਸਾਰਾ ਕੁਝ ਬੜੀ ਡਿਟੇਲ ਦੇ ਵਿੱਚ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਗਾਈਡਲਾਈਨਸ ਨੇ ਕਿ ਜੇ ਕੋਈ ਇਹੋ ਜਿਹਾ ਇੰਸੀਡੈਂਟ ਹੁੰਦਾ ਤਾਂ ਕਿਵੇਂ SOP ਕੀ ਫੋਲੋ ਕਰਨਾ ਹੈ, ਜਿਸ ਦੇ ਵਿੱਚ ਕੋਈ ਵੀ ਵੋਟਰ ਦੇ ਉੱਤੇ ਕਿਸੇ ਤਰ੍ਹਾਂ ਦਾ ਪ੍ਰੈਸ਼ਰ ਨਾ ਪਾਇਆ ਜਾ ਸਕੇ ਔਰ ਕਿਸੇ ਤਰ੍ਹਾਂ ਦੀ ਇੰਡਿਊਸਮੈਂਟ ਉਹਨਾਂ ਨੂੰ ਨਾ ਦਿੱਤੀ ਜਾ ਸਕੇ।
ਇਸ ਵਕਤ ਕਿੰਨੀ ਫੋਰਸ ਜਿਹੜੀ ਹੈ ਹੁਣ ਤੱਕ ਦੀ ਆਪਾਂ ਗੱਲ ਕਰ ਲਈਏ, ਕਿਉਂਕਿ ਜਿੱਦਾਂ ਤੁਸੀਂ ਦੱਸਿਆ ਕਿ ਬਾਰਡਰਸ ਏਰੀਆ ਚੰਡੀਗੜ੍ਹ, ਹਰਿਆਣਾ, ਹਿਮਾਚਲ, ਕਿੰਨੀ ਫੋਰਸ ਜਿਹੜੀ ਹੈ ਉਹ ਕੋਆਰਡੀਨੇਸ਼ਨ ਮੀਟਿੰਗ ਦੀ ਅਸੀਂ ਗੱਲ ਕਰ ਲਈਏ, ਕਿਉਂਕਿ ਚੰਡੀਗੜ੍ਹ ਵੀ ਇਲੈਕਸ਼ਨ ਹੈ ਸੇਮ ਡੇ, ਪੰਜਾਬ ਵੀ ਇਲੈਕਸ਼ਨ।
ਜਿਵੇਂ ਚੰਡੀਗੜ੍ਹ ਤੇ ਹਿਮਾਚਲ ਦੋਨੋਂ ਤੇ ਇਲੈਕਸ਼ਨਸ ਹੈਗੇ ਆ, ਤਾਂ ਦੋਨਾਂ ਨਾਲ ਸਾਡੀ ਜਿਹੜੀ ਕੋਆਰਡੀਨੇਸ਼ਨ ਮੀਟਿੰਗ ਹੋਈ ਹੈ, ਅਸੀਂ ਇਹ ਡਿਸਾਈਡ ਕੀਤਾ ਹੈ ਕਿ ਜੁਆਇੰਟ ਨਾਕਾਬੰਦੀ ਜਿਹੜੀ ਹੈ ਇੰਟਰਸਟੇਟ ਤੇ ਕੀਤੀ ਜਾਏਗੀ। ਹਰਿਆਣਾ 'ਚ ਕਿਉਂਕਿ ਇਲੈਕਸ਼ਨਸ ਆਲਰੇਡੀ ਹੋ ਚੁੱਕੇ ਆ, ਤਾਂ ਉਹਨਾਂ ਕੋਲ ਸਪੇਅਰ ਫੋਰਸਸ ਹੈਗੀਆਂ, ਉਹਨਾਂ ਨੂੰ ਅਸੀਂ ਰਿਕੁਐਸਟ ਕਰਕੇ ਮੈਜੋਰਟੀ ਫੋਰਸ ਉਹਨਾਂ ਦੀ ਵੀ ਲਗਾਈ ਹੈ। ਅਸੀਂ ਆਪਣੇ ਤਾਂ ਚਲੋ ਫੋਰਸ ਲਗਾਈ ਹੋਈ ਹੈ, ਪਰ ਉਹਨਾਂ ਨੂੰ ਅਸੀਂ ਰਿਕੁਐਸਟ ਕਰਕੇ ਐਕਸਟਰਾ ਫੋਰਸਸ ਜਿਹੜੀਆਂ ਉੱਥੇ ਇੰਟਰਸਟੇਟ ਤੇ ਲਗਾਈਆਂ ਹੋਈਆਂ। ਓਵਰਆਲ ਅਸੀਂ ਇਲੈਕਸ਼ਨ ਦੇ ਵਿੱਚ ਸਾਡੀ ਕਰੀਬ 4000 ਦੇ ਆਸ-ਪਾਸ ਜਿਹੜੀ ਫੋਰਸ ਹੈ ਉਹ ਪ੍ਰੋਪਰ ਡਿਪਲੋਇਡ ਹੈ, ਸਾਰੇ ਬੂਥਾਂ ਦੇ ਉੱਤੇ ਡਿਪਲੋਇਡ ਹੈ, ਪਲੱਸ ਸਾਡੀਆਂ ਰਿਜ਼ਰਵਸ, ਪੈਟਰੋਲਿੰਗ ਪਾਰਟੀਆਂ ਤੇ ਨਾਕਾਬੰਦੀ ਜਿਹੜੀ ਹੈਗੀ ਹੈ ਸਟਰੋਂਗਲੀ ਜਿਹੜੀ ਇਸ ਚੀਜ਼ ਤੇ ਡਿਪਲੋਇਡ ਹੈ।
ਮੋਨੀਟਰਿੰਗ ਨੂੰ ਲੈ ਕੇ CCTV ਦੀ ਸਰ ਮਦਦ ਲਿੱਤੀ ਗਈ ਹੈ, ਖਾਸ ਤੌਰ ਤੇ ਬਾਰਡਰਸ ਏਰੀਆ?
ਹਾਂਜੀ, ਇਹ 'ਚ ਜਿਹੜੇ ਇੰਟਰਸਟੇਟ ਨਾਕੇ ਹੈ ਉੱਥੇ ਇਸ ਵਾਰੀ ਬੜਾ ਅੱਛਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ ਉਪਰਾਲਾ ਰਿਹਾ ਕਿ ਉੱਥੇ ਸਾਰੇ ਜਿਹੜੀਆਂ CCTVs ਨਾਲ ਕਵਰ ਕਰਕੇ ਉਹਦੀ ਸੈਂਟਰਲ ਜਿਹੜੀ ਫੀਡ ਹੈਗੀ ਹੈ ਉਹ ਸਾਡੇ ਕੰਟਰੋਲ ਰੂਮ ਤੇ ਆਉਂਦੀ ਹੈ, ਜਿਹੜਾ ਕਿ DC office ਤੇ SSP office ਦੋਨਾਂ ਜਗ੍ਹਾ ਤੇ ਐਸਟੈਬਲਿਸ਼ਡ ਹੈ। ਇਨਫੈਕਟ ਸਬ ਡਿਵੀਜ਼ਨ level ਤੇ ਵੀ ਉਹ ਕੰਟਰੋਲ ਰੂਮ ਜਿਹੜੇ ਐਸਟੈਬਲਿਸ਼ ਹੈ, ਤਾਂ ਇੰਟਰਸਟੇਟ ਬਾਰਡਰਸ ਵੀ ਜਿਹੜੇ ਆ CCTV ਰਾਹੀਂ ਮੋਨੀਟਰ ਕੀਤੇ ਜਾ ਰਹੇ ਨੇ।
ਇਲੀਗਲ ਲਿਕਵਰ ਦੀ ਗੱਲ ਕਰ ਲਈਏ ਜਾਂ ਫਿਰ ਹੋਰ ਜਿਹੜੇ ਇਲੀਗਲ ਸੀਜ਼ ਦੀ ਗੱਲ ਕੀਤੀ, FST ਨੇ ਵੀ ਕਾਫੀ ਮੋਹਾਲੀ ਜ਼ਿਲ੍ਹੇ 'ਚ ਕਾਫੀ ਰਿਕਵਰ ਕੀਤਾ। ਹੁਣ ਤੱਕ ਦੀ ਅਸੀਂ ਥੋੜ੍ਹਾ ਜਿਹਾ ਡਾਟਾ ਜੇਕਰ ਮਿਲ ਸਕੇ, ਕਿੰਨੇ ਰਿਕਵਰ ਹੋਈ ਹੈ, ਚਾਹੇ ਉਹ ਮਨੀ, ਇਲੀਗਲ ਮਨੀ ਹੋਵੇ, ਇਲੀਗਲ ਲਿਕਵਰ ਹੋਵੇ ਜਾਂ ਫਿਰ ਹੋਰ ਜਿਹੜੇ ਬੈਡ ਅਨਸਰ ਜਿਹੜੇ ਕਾਬੂ।
ਡੇਟਾ ਤੁਹਾਨੂੰ ਸੈਪਰੇਟਲੀ ਥਰੂ ਪ੍ਰੈਸ ਨੋਟ ਸਰਕੂਲੇਟ ਵੀ ਕਰ ਦਿੰਦੇ ਹਾਂ ਜਿਹੜਾ ਹੈਗਾ।
ਹਾਂ, ਇਹ ਤੁਹਾਨੂੰ ਦਵਾ ਦਿੰਦੇ, ਬਟ ਇਹ ਆਲਮੋਸਟ 2.5 ਕਰੋੜ ਰੁਪਇਆ ਤਾਂ FST SST ਵੱਲੋਂ ਸਾਡੇ ਜ਼ਿਲ੍ਹੇ ਦੇ ਵਿੱਚ ਰਿਕਵਰ ਕੀਤਾ ਜਾ ਚੁੱਕਿਆ ਔਰ 3 ਕਰੋੜ 21 ਲੱਖ ਪੁਲਿਸ ਵੱਲੋਂ ਕੀਤਾ ਜਾ ਚੁੱਕਿਆ। ਇਸ ਦੇ ਨਾਲ ਹੀ ਪ੍ਰੈਸ਼ੀਅਸ ਮੈਟਲ ਦੇ ਵਿੱਚ ਵੀ ਆਲਮੋਸਟ 2.25 ਲੱਖ ਰੁਪਏ ਵੈਲਿਊ ਦਾ, 2.25 ਕਰੋੜ ਰੁਪਏ ਵੈਲਿਊ ਦਾ ਪ੍ਰੈਸ਼ੀਅਸ ਮੈਟਲ, 14 ਲੱਖ ਦੀ ਲਿਕਰ, 3 ਕਰੋੜ 41 ਲੱਖ ਰੁਪਏ ਦੇ ਡਰੱਗਸ ਔਰ 3 ਕਰੋੜ 64 ਲੱਖ ਰੁਪਏ ਦੀ ਅਦਰ ਆਈਟਮਸ ਰਿਕਵਰ ਜਿਹੜੀ ਹੈ FST SST police ਅਤੇ ਹੋਰ ਐਨਫੋਰਸਮੈਂਟ ਏਜੰਸੀਜ਼ ਵੱਲੋਂ ਕੀਤੀ ਜਾ ਚੁੱਕੀ ਹੈ।
ਜੇ ਆਪਾਂ ਮੇਜਰ ਰਿਕਵਰੀਜ਼ ਦੀ ਗੱਲ ਕਰਦੇ ਹਾਂ ਤਾਂ ਟੋਟਲ ਮਿਲਾ ਕੇ ਜਿਹੜੀ ਰਿਕਵਰੀ ਹੈ ਕਰੀਬ 12 ਕਰੋੜ ਤੋਂ ਉੱਪਰ ਆਪਣੀ ਮੋਹਾਲੀ ਡਿਸਟ੍ਰਿਕਟ ਦੇ ਵਿੱਚ ਜਿਹੜੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਜਿਹੜੀ ਗਾਈਡਲਾਈਨਸ ਤੇ ਕੈਲਕੂਲੇਸ਼ਨ ਹੈ, ਉਸ ਹਿਸਾਬ ਨਾਲ 12 ਕਰੋੜ ਤੋਂ ਉੱਪਰ ਦੀ ਰਿਕਵਰੀ ਆਲਰੇਡੀ ਕੀਤੀ ਜਾ ਚੁੱਕੀ ਹੈ। ਇਹਦੇ ਵਿੱਚ ਮੇਜਰ ਰਿਕਵਰੀਜ਼ ਜਿਹੜੀਆਂ ਹੈਗੀਆਂ, ਇਹ 'ਚ ਕਰੀਬ 3.5 ਕਰੋੜ ਦੇ ਆਸ-ਪਾਸ ਕੈਸ਼ ਹੈ ਜਿਹੜੀ ਰਿਕਵਰੀ ਹੈ ਮੇਜਰ, ਕਰੀਬ 4 ਕਰੋੜ ਦੇ ਆਸ-ਪਾਸ ਕੈਸ਼ ਹੈ ਜਿਹੜੀ ਰਿਕਵਰੀ ਹੈ। ਉਸ ਤੋਂ ਇਲਾਵਾ ਸਾਡੇ ਵੈਪਨਸ ਦੀ ਰਿਕਵਰੀ ਅਰਾਊਂਡ 56 ਵੈਪਨਸ ਜਿਹੜੇ ਹੈਗੇ ਡਿਊਰਿੰਗ ਕੋਡ ਆਫ ਕੰਡਕਟ ਅਸੀਂ ਮੋਹਾਲੀ ਪੁਲਿਸ 'ਚ ਰਿਕਵਰ ਕੀਤੇ।
सर, वेपन्स की बात करें तो बहुत सारे वेपन
ਸਾਡੇ सारे जो हमारे 100% ऑफ वेपन्स जो हैं इस टाइम पे अकाउंट फॉर है, या तो वो डिपॉजिटेड है या वो एग्जेम्प्टेड।
ਠੀਕ ਹੈ।
Thank you very much. 5 minute की मीटिंग भी कर लें?
हाँ।
5 मिनट की।
हाँ।
हाँ।